ਤਾਂ ਉਧਰ ਲੁਧਿਆਣਾ ਮਾਲਵਾ ਸੱਭਿਆਚਾਰਕ ਮੰਚ ਪੰਜਾਬ ਦੇ ਵੱਲੋਂ 28ਵੇਂ ਧੀਆਂ ਦੀ ਲੋਹੜੀ ਮੇਲੇ ਦਾ ਆਯੋਜਨ ਮੌਕੇ ਪੰਜਾਬ ਸਰਕਾਰ ਦੇ ਮਾਲ ਮੰਤਰੀ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ ਹੈ। ਦੱਸਦੇ ਕਿ ਸਥਾਨਕ ਗੁਰੂ ਨਾਨਕ ਭਵਨ ਲੁਧਿਆਣਾ ਵਿਖੇ ਲੋਹੜੀ ਸਮਾਰੋਹ ਮੌਕੇ ਕੈਬਨਿਟ ਮੰਤਰੀ ਜਿੰਪਾ ਨੇ ਕਿਹਾ ਹੈ ਕਿ ਮਾਲਵਾ ਸੱਭਿਆਚਾਰਕ ਮੰਚ ਪੰਜਾਬ ਦੇ ਵੱਲੋਂ ਜਾਰੀ ਇੱਕ ਸ਼ਲਾਘਾਯੋਗ ਉਪਰਾਲਾ ਹੈ, ਜਿਸ ਦੇ ਤਹਿਤ ਇਹ 28ਵਾਂ ਲੋਹੜੀ ਮੇਲ ਮਨਾਇਆ ਗਿਆ। ਉਹਨਾਂ ਕਿਹਾ ਕਿ ਧੀਆਂ ਹਮੇਸ਼ਾ ਆਪਣੇ ਮਾਪਿਆਂ ਦੀ ਖੈਰ ਮੰਗਦੀਆਂ ਨੇ ਅਤੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਧੀਆਂ ਨੂੰ ਪੁੱਤਰਾਂ ਦੀ ਬਰਾਬਰੀ ਦਾ ਮਾਹੌਲ ਸਿਰਜੀਏ। ਇਸ ਮੌਕੇ ਉਹਨਾਂ ਦੇ ਨਾਲ ਵਿਧਾਨ ਸਭਾ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ, ਐਸਡੀਐਮ ਡਾਕਟਰ ਹਰਜਿੰਦਰ ਸਿੰਘ ਤੋਂ ਇਲਾਵਾ ਹੋਰ ਉੱਘੀਆਂ ਸ਼ਖਸੀਅਤਾਂ ਵੀ ਮੌਜੂਦ ਸੀ।
ਅੱਜ ਮਾਲਵਾ ਸੱਭਿਆਚਾਰਕ ਮੰਚ ਪੰਜਾਬ ਵੱਲੋਂ 28ਵਾਂ ਜਿਹੜਾ ਧੀਆਂ ਦਾ ਲੋਹੜੀ ਮੇਲਾ, ਇਹ ਗੁਰੂ ਨਾਨਕ ਦੇਵ ਭਵਨ 'ਚ ਬਹੁਤ ਹੀ ਹਰਸ਼ੋਲਾਸ ਦੇ ਨਾਲ ਮਨਾਇਆ ਗਿਆ, ਕਿਉਂਕਿ ਇਹ ਨਿਰੰਤਰ ਸਫ਼ਰ 30 ਸਾਲ ਦਾ ਸਫ਼ਰ ਹੈ ਇਹ, ਜਿਹੜਾ ਮੁੱਲਾਂਪੁਰ ਮੰਡੀ ਤੋਂ ਆਰੰਭ ਹੋ ਕੇ ਅੱਜ ਗੁਰੂ ਨਾਨਕ ਦੇਵ ਭਵਨ ਲੁਧਿਆਣੇ 'ਚ ਪਹੁੰਚਿਆ। 30 ਸਾਲ ਮੈਂ ਤਾਂ ਕਹਿ ਰਿਹਾ ਕਿਉਂਕਿ 2 ਸਾਲ ਵਿੱਚੋਂ ਜੇ ਕਰੋਨਾ ਦੇ ਕੱਢ ਦਈਏ, ਕੱਚੇ ਬਿੱਲੇ ਮੇਲੇ ਸੀ ਉਹ ਅਸੀਂ ਗਿਣਤੀ 'ਚ ਨਹੀਂ ਲੈਂਦੇ, ਤਾਂ 28ਵਾਂ ਮੇਲਾ ਜਿਹੜਾ ਇਸ ਵਾਰੀ ਲੱਗ ਰਿਹਾ ਔਰ ਇੱਕ ਸਮਾਜ ਨੂੰ ਛੋਟਾ ਜਿਹਾ ਸੰਦੇਸ਼ ਦੇਣ ਦੀ ਇੱਕ ਗੱਲ ਸੀ ਉਪਰਾਲਾ ਜਿਹੜਾ ਮੇਲਾ ਲੱਗਿਆ ਵੀ ਲੜਕੀਆਂ ਨੂੰ ਕਿਸੇ ਵੀ ਫੀਲਡ 'ਚ ਮੁੰਡਿਆਂ ਦੇ ਨਾਲੋਂ ਘੱਟ ਨਾ ਸਮਝੋ, ਕਿਉਂਕਿ ਜੇ ਧੀ ਨੂੰ ਚੰਗੀ ਐਜੂਕੇਸ਼ਨ ਦੇਵਾਂਗੇ, ਚੰਗੀ ਉਹਨੂੰ ਅਸੀਂ ਸਿੱਖਿਆ ਦੇਵਾਂਗੇ, ਤਾਂ ਜਦੋਂ ਵਿਆਹ ਕੇ ਅਗਲੇ ਘਰ ਜਾਏਗੀ ਤਾਂ ਅੱਗੇ ਆਪਣੇ ਪਰਿਵਾਰ ਨੂੰ ਵੀ ਚੰਗਾ ਬਣਾਊਗੀ। ਸੋ ਅੱਜ 125 ਨਵ ਜਨਮੀਆਂ ਬੱਚਿਆਂ ਨੂੰ ਜਿੱਥੇ ਸਨਮਾਨ ਕੀਤਾ, ਉਹਦੇ ਨਾਲ ਨਾਲ 8 ਉਹ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਅਲੱਗ-ਅਲੱਗ ਫੀਲਡ ਦੇ ਵਿੱਚ ਅਲੱਗ-ਅਲੱਗ ਖੇਤਰਾਂ 'ਚ ਨਾਮਣਾ ਖੱਟਿਆ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਝੰਡਾ ਬੁਲੰਦ ਕੀਤਾ, ਉਹਨਾਂ ਨੂੰ ਵੀ ਜਿਹੜਾ ਅੱਜ ਮਾਣ ਸਨਮਾਨ ਮਾਲਵਾ ਸੱਭਿਆਚਾਰਕ ਮੰਚ ਵੱਲੋਂ ਕੀਤਾ ਗਿਆ।
ਅੱਜ ਧੀਆਂ ਦਾ ਲੋਹੜੀ ਮੇਲਾ ਬਹੁਤ ਹੀ ਖੁਸ਼ੀਆਂ ਭਰੇ ਮਾਹੌਲ 'ਚ ਮਨਾਇਆ ਗਿਆ। ਇੱਥੇ ਰਿਉੜੀ, ਭੁੱਗਾ, ਮੂੰਗਫਲੀ ਉਹ ਵੀ ਖਿਲਾਈ ਗਈ ਹੈ ਅਤੇ ਇੱਥੇ ਮੈਂ ਸਮਝਦਾ ਜੋ ਪਿਆਰ ਸਤਿਕਾਰ ਅੱਜ ਉਹਨਾਂ ਬੱਚੀਆਂ ਵੱਲੋਂ ਮਿਲਿਆ ਅਤੇ ਅੱਜ ਬੱਚੀਆਂ ਨੂੰ ਸ਼ਗਨ ਵੀ ਦਿੱਤਾ ਗਿਆ, ਸੂਟ ਵੀ ਦਿੱਤੇ ਗਏ, ਖਿਡੌਣੇ ਵੀ ਦਿੱਤੇ ਗਏ, ਮਾਤਾ ਨੂੰ ਸ਼ਾਲ ਵੀ ਦਿੱਤਾ ਗਿਆ, ਉਹਨਾਂ ਦੇ ਮੈਡਲ ਵੀ ਪਾਇਆ ਗਿਆ। ਇਹ ਇੱਕ ਸਮੂਹਿਕ ਤੌਰ 'ਤੇ ਇੱਕ ਉਹਨਾਂ ਨਾਲ ਪਰਿਵਾਰਕ ਮਤਲਬ ਜਿਹੜਾ ਇੱਕ ਰਿਸ਼ਤਾ ਦਿਖਾਈ ਦਿੰਦਾ, ਉਹ ਲੋਹੜੀ ਮਨਾਈ ਹੈ। ਅਤੇ ਮੈਂ ਸਮਝਦਾ ਕਿਉਂਕਿ ਜਿਹੜਾ ਬੇਟੀ ਅਤੇ ਬੇਟੇ ਦੇ ਜਨਮ 'ਤੇ ਜੋ ਸਾਡੇ ਸਮਾਜ ਦੇ ਵਿੱਚ ਇੱਕ ਵਿਤਕਰਾ ਕੀਤਾ ਜਾਂਦਾ ਸੀ, ਸਾਡੇ ਜੋ ਅਮੀਰ ਵਿਰਸੇ ਨੂੰ ਕਲੰਕਿਤ ਕਰਦਾ ਸੀ, ਅਸੀਂ ਉਹ ਜਿਹੜੇ ਦਾਗ ਲੱਗੇ ਨੇ ਉਹਨਾਂ ਨੂੰ ਧੋਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬੇਟੀ ਕਿਸੇ ਵੀ ਖੇਤਰ 'ਚ ਬੇਟੇ ਨਾਲੋਂ ਘੱਟ ਨਹੀਂ। ਅੱਜ ਨੂੰਹ ਸੱਸ ਦਾ ਗਿੱਧਾ ਵੀ ਹੋ ਰਿਹਾ। ਅੱਜ ਜਿਹੜੀ ਦਿਲ ਰੋਜ਼ ਬੇਟੀ ਜਿਹਦਾ 2 ਸਾਲ ਪਹਿਲਾਂ ਕਤਲ ਹੋਇਆ, ਉਹਦੇ ਨਾਂ ਦੇ ਮੈਡਲ ਅੱਜ ਅਸੀਂ ਸਨਮਾਨ ਵਾਲਿਆਂ ਦੇ ਗਲਾਂ 'ਚ ਪਾਏ ਨੇ, ਲੋਕਾਂ ਦੇ ਗਲਾਂ 'ਚ ਪਾਏ ਨੇ। ਉਹ ਨੰਨੀ ਬੇਟੀ ਦੇ ਫੋਟੋ ਉਹਦੀ ਲੋਕਾਂ ਦੇ ਗਲਾਂ 'ਚ ਪਾਈ ਆ ਤੇ ਅੱਜ ਲੋਹੜੀ ਮੇਲਾ ਮਨਾਇਆ। ਮੈਂ ਤੁਹਾਡਾ ਪ੍ਰੈਸ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ, ਤੁਸੀਂ ਦੁਨੀਆ ਦੇ ਕੋਨੇ-ਕੋਨੇ 'ਚ ਇਹ ਮੇਲੇ ਨੂੰ ਪਹੁੰਚਾ ਰਹੇ ਹੋ। ਜਿਹੜੇ ਵੀਰਾਂ ਨੇ ਸ਼ਗਨ 'ਚ ਹਿੱਸਾ ਪਾਇਆ, ਮੇਲੇ 'ਚ ਹਿੱਸਾ ਪਾਇਆ, ਕਿਉਂਕਿ 15 ਤੋਂ 20 ਲੱਖ ਰੁਪਇਆ ਲੱਗਦਾ ਇਸ ਮੇਲੇ 'ਤੇ। ਅਸੀਂ ਗਾਗਰਾਂ ਵੰਡਦੇ ਹਾਂ, ਸਪੈਸ਼ਲ ਤਿਆਰ ਹੁੰਦੀ ਆ, ਹੁਸ਼ਿਆਰਪੁਰ ਗੁੜ ਤਿਆਰ ਹੁੰਦਾ, ਹਸਨਪੁਰ ਭੁੱਗਾ ਤਿਆਰ ਹੁੰਦਾ ਤੇ ਰਾਏਕੋਟ ਦੀਆਂ ਰਿਉੜੀਆਂ ਫੇਮਸ ਨੇ, ਭੀਮ ਵਰਗੇ ਰਿਉੜੀਆਂ ਦਾ ਕਰਦੇ ਨੇ ਤੇ ਉੱਥੇ ਬਾਬਾ ਜੀ ਰਘਵੀਰ ਬਾਬਾ ਜੀ ਗੁੜ ਤਿਆਰ ਕਰਕੇ ਭੇਜਦੇ ਨੇ। ਮਤਲਬ ਇੱਕ ਸਾਰੇ ਅਸੀਂ ਰਲ ਮਿਲ ਕੇ ਇਹ ਲੋਹੜੀ ਮੇਲਾ ਮਨਾਉਂਦੇ ਆ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।